ਅੱਜ ਇਹ ਲਾਅ ਡਰਾਮਾ ਸਕੂਲ ਵੱਲੋਂ ਸਾਨੂੰ ਇਨਵਾਈਟ ਕੀਤਾ ਗਿਆ ਸੀ ਕਿ ਇਹਨਾਂ ਦੇ ਸਕੂਲ 'ਚ ਇੱਕ ਐਂਟੀ ਡਰੱਗ ਅਵੇਅਰਨੈਸ, ਬੱਚਿਆਂ ਦਾ ਜਾਗਰੂਕਤਾ ਪ੍ਰੋਗਰਾਮ ਹੈ, ਉਹਦੇ 'ਚ ਸਾਨੂੰ ਸ਼ਾਮਿਲ ਹੋਣ ਲਈ ਇਨਵਾਈਟ ਕੀਤਾ ਗਿਆ ਸੀ, ਜਿਹਦੇ 'ਚ ਮੈਂ ਔਰ ਐਸਪੀ ਸਿਟੀ ਆਏ ਹਾਂ। ਔਰ ਸਾਨੂੰ ਬਹੁਤ ਵਧੀਆ ਲੱਗਿਆ ਕਿਉਂਕਿ ਇਹਨਾਂ ਦੇ ਸਕੂਲ ਦੇ ਬੱਚਿਆਂ ਨੇ ਜੋ ਇੱਥੇ ਅਸੀਂ ਦੇਖਿਆ, ਇਹਨਾਂ ਨੇ ਓਥ ਬਹੁਤ ਅੱਛੀ ਲਈ ਤੇ ਜਿਹੜੇ ਇਹਨਾਂ ਨੇ ਵੱਖ-ਵੱਖ posters regarding harmful effects of drugs ਆਪਣੇ ਆਪ ਬਣਾਏ ਹੋਏ ਸੀਗੇ। ਬਹੁਤ ਅੱਛੀ ਆਪਣੀ ਕ੍ਰੀਏਟੀਵਿਟੀ ਦੇ ਥਰੂ ਇਹਨਾਂ ਨੇ ਦੱਸਿਆ ਵੀ ਨਸ਼ਾ ਕਿੰਨਾ ਵੱਡਾ ਕੋਹੜ ਹੈ, ਜਿਹਨੂੰ ਸਾਨੂੰ ਆਪਣੀ ਦੁਨੀਆ ਤੋਂ ਹੀ, I would say, ਖਤਮ ਕਰਨਾ ਚਾਹੀਦਾ। ਸੋ ਅਸੀਂ ਵੀ ਇਹਨਾਂ ਨੂੰ ਦੱਸਿਆ ਕਿ ਜੋ ਜੋ ਪੰਜਾਬ ਪੁਲਿਸ ਵੱਲੋਂ ਉਪਰਾਲੇ ਕੀਤੇ ਜਾ ਰਹੇ ਹੈ ਔਰ ਸਾਡੀ ਜਿਹੜੀ ਸੇਫ ਪੰਜਾਬ ਹੈਲਪਲਾਈਨ ਹੈ, ਸੋ that ਇਸੀ ਸਟੇਜ ਤੋਂ ਹੀ ਜੇ ਬੱਚਿਆਂ ਨੂੰ ਅਵੇਅਰਨੈਸ ਹੋ ਜਾਏ ਤਾਂ that can really help us ਕਿ ਜੇ ਉਹ ਆਪਣੀ ਫੈਮਿਲੀਜ਼, ਆਪਣੇ ਨੇਬਰਹੁੱਡ 'ਚ ਇਸ ਚੀਜ਼ ਨੂੰ ਪਪੂਲਰਾਈਜ਼ ਕਰਨ ਔਰ ਇਹਦਾ ਬੈਸਟ ਯੂਜ਼ ਕਰਨ। ਸੋ ਇਸ ਤਰ੍ਹਾਂ ਦੇ ਛੋਟੇ ਛੋਟੇ ਇਨੀਸ਼ੀਏਟਿਵ ਨਾਲ ਜਦੋਂ ਸਾਡਾ ਪਬਲਿਕ ਨਾਲ, ਭਾਵੇਂ ਬੱਚਿਆਂ ਦੇ ਰਾਹੀਂ ਇੰਟਰਫੇਸ ਹੁੰਦਾ ਹੈ ਪੁਲਿਸ ਦਾ, ਤੇ ਮੈਂ ਸਮਝਦੀ ਹਾਂ ਕਿ ਸਾਨੂੰ ਬਹੁਤ ਹੈਲਪਫੁਲ ਸਾਬਿਤ ਹੋਏਗਾ।
ਮੈਮ, ਇਹ ਤੁਹਾਡੀਆਂ ਲਗਾਤਾਰ ਇਹ ਮੁਹਿੰਮ ਜਿਹੜੀਆਂ ਚੱਲ ਰਹੀਆਂ, ਕਿੰਨਾ ਕੁ ਅਸਰ ਇਸ ਦਾ ਜਿਹੜਾ ਲੋਕਾਂ ਦੇ ਵਿੱਚ ਦਿਖਾਈ ਦੇ ਰਿਹਾ?
ਦੇਖੋ ਜੀ, ਜਿਹੜੇ ਪੋਜ਼ਿਟਿਵ ਸੋਚਦੇ ਆ ਤਾਂ ਮੈਨੂੰ ਪਰਸਨਲੀ ਲੱਗਦਾ ਹੈ ਕਿ ਜੇ ਪੁਲਿਸ ਤੁਹਾਡੀ ਸੁਸਾਇਟੀ ਦਾ ਹੀ ਪਾਰਟ ਹੈ, ਅਸੀਂ ਲਗਾਤਾਰ ਕੁਛ ਨਾ ਕੁਛ ਉਪਰਾਲੇ ਕਰਦੇ ਰਹਿੰਦੇ ਆ, ਜਿਹਦੇ ਰਿਜ਼ਲਟ ਵੀ ਤੁਹਾਡੇ ਸਾਹਮਣੇ ਹੀ ਹੈ। ਸੋ ਇਸ ਤਰ੍ਹਾਂ ਦੇ ਇਵੈਂਟਸ 'ਚ ਵੀ ਸਾਨੂੰ ਲੱਗਦਾ ਹੈ ਕਿ awareness is also very important part of this ਜਿਹੜੀ ਵਾਰ ਅਗੇਂਸਟ ਡਰੱਗਸ ਹੈ, ਕਿ ਜਿੰਨੀ ਜ਼ਿਆਦਾ ਅਸੀਂ ਬੱਚਿਆਂ ਦੇ ਥਰੂ ਵੀ ਅਵੇਅਰਨੈਸ ਜਨਰੇਟ ਕਰਾਂਗੇ, ਉਹ ਸਾਨੂੰ ਡੈਫੀਨਿਟਲੀ ਯੂਜ਼ਫੁਲ ਸਾਬਤ ਹੋਏਗੀ।